ਅਬੋਹਰ ਤੋਂ ਕਿੰਨੂ ਲੈ ਕੇ ਜਾ ਰਹੇ ਇੱਕ ਟਰੱਕ ਦੇ ਨਾਲ ਜੁੜੀ ਖਬਰ ਹੈ। ਟਰੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਤਾਂ ਲੋਕਾਂ ਨੇ ਕਿੰਨੂਆਂ ਦੇ ਨਾਲ ਨਾਲ ਟਰੱਕ ਦਾ ਸਮਾਨ ਤੱਕ ਵੀ ਚੋਰੀ ਕਰ ਲਿਆ।
ਤੇ ਹਾਦਸਾ ਬਿਹਾਰ 'ਚ ਵਾਪਰਿਆ, ਜਦੋਂ ਟਰੱਕ ਇੱਕ 50 ਫੁੱਟ ਡੂੰਘੀ ਖੱਡ ਦੇ ਵਿੱਚ ਜਾ ਡਿੱਗਿਆ। ਹਾਦਸੇ ਤੋਂ ਬਾਅਦ ਟਰੱਕ ਡਰਾਈਵਰ ਉੱਥੋਂ ਫਰਾਰ ਹੋ ਗਿਆ, ਪਰ ਜ਼ਖਮੀ ਟਰੱਕ ਮਾਲਕ ਨੂੰ ਕੁਝ ਵਿਅਕਤੀਆਂ ਨੇ ਹਸਪਤਾਲ ਪਹੁੰਚਾਇਆ ਤੇ ਜਦੋਂ ਟਰੱਕ ਮਾਲਕ ਸਵੇਰੇ ਵਾਪਸ ਆਇਆ ਤਾਂ ਉਸ ਵੇਲੇ ਤੱਕ ਲੋਕ ਕਿੰਨੂਆਂ ਸਣੇ ਟਰੱਕ ਦਾ ਬੈਟਰਾ ਅਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ।
ਹਮ ਗੱਡੀ ਕੇ ਅੰਦਰ ਹੀ ਥੇ। हमें ਚੋਟ ਚਾਟ ਲੱਗੀ ਹੈ। ਇੱਕ ਦੋ ਗਾੜੀ ਵਾਲੇ ਆਏ। ਵੀਰ ਜੀ, ਆਪਾਂ ਅਬੋਹਰ ਤੋਂ ਕਿੰਨੂਆਂ ਦੀ ਗੱਡੀ ਲੋਡ ਕਰਕੇ ਸਿਲੀਗੁੜੀ ਜਾਣ ਡੇ ਸੀ। ਰਾਹ ਦੇ ਵਿੱਚ ਸਾਡੇ ਨਾਲ ਇੱਕ ਘਟਨਾ ਵਾਪਰੀ ਆ। ਅਸੀਂ 10 ਵਜੇ ਬਿਹਾਰ ਬਾਰਡਰ ਪਾਰ ਕੀਤਾ ਵਾ ਤੇ ਕੋਈ 10 ਤੋਂ 11 ਵਜੇ ਦੇ ਵਿੱਚ ਸਾਡੇ ਨਾਲ ਇੱਕ ਘਟਨਾ ਵਾਪਰੀ ਆ। ਮੇਰਾ ਡਰਾਈਵਰ ਜੋ ਗੱਡੀ ਚਲਾਉਣ ਡਿਆ ਸੀ ਤੇ ਇੱਥੇ ਛੋਟੀ ਜਿਹੀ ਇੱਕ ਨਦੀ ਆਉਂਦੀ ਆ ਪਿਪਲਾ ਗੋਟੀ ਵਾਲੇ ਰੋਡ ਤੇ।
ਟਰੱਕ ਮਾਲਕ ਨੇ ਹੁਣ ਦਾਨੀ ਸੱਜਣਾ ਤੋਂ ਮਦਦ ਦੀ ਅਪੀਲ ਕੀਤੀ ਹੈ। ਟਰੱਕ ਮਾਲਕ ਮੁਤਾਬਕ ਉਸ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ, ਜਿਸ ਦੀ ਭਰਪਾਈ ਦੀ ਸਮਰੱਥਾ ਉਸ ਦੇ ਕੋਲ ਨਹੀਂ।
ਮੈਨੂੰ ਦੋਵਾਂ ਬੰਦਿਆਂ ਆਣ ਕੇ ਰਾਤ ਗੱਡੀ 'ਚੋਂ ਕੱਢਿਆ, ਉਹਨਾਂ ਨੇ ਆਪਣੀ ਗੱਡੀ 'ਚ ਪਾ ਕੇ ਮੈਨੂੰ ਫੜਿਆ, ਮੈਨੂੰ ਦਵਾਈ ਦਵਾਈ ਆ। ਤੇ ਬਾਕੀ ਸਵੇਰੇ ਇੱਥੇ ਜਦੋਂ ਮੈਂ ਆਇਆ, ਆਣ ਕੇ ਵੇਖਿਆ ਵਾ ਜਿੰਨਾ ਗੱਡੀ ਦਾ ਸਮਾਨ ਆ, ਕੋਈ ਬੈਟਰੇ ਬੂਟਰੇ, ਜੈਕ, ਕੋਈ ਦੂਜਾ ਤੀਜਾ ਸਮਾਨ ਸਾਰਾ ਕੱਢ ਕੇ ਲੈ ਗਏ ਲੋਕ ਇੱਥੋਂ ਦੇ।
ਤੇ ਅਜਿਹਾ ਹੀ ਹਾਦਸਾ ਕੁਝ ਸਮਾਂ ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਵਾਪਰਿਆ ਸੀ, ਜਦੋਂ ਹਾਦਸੇ ਦਾ ਸ਼ਿਕਾਰ ਇੱਕ ਸੇਬਾਂ ਦੇ ਟਰੱਕ ਦੇ ਵਿੱਚੋਂ ਲੋਕਾਂ ਨੇ ਲੱਖਾਂ ਦੇ ਸੇਬ ਚੋਰੀ ਕਰ ਲਏ ਸਨ ਤੇ ਬਾਅਦ ਦੇ ਵਿੱਚ ਕੁਝ ਵਿਅਕਤੀਆਂ ਨੇ ਸੇਬਾਂ ਦੀ ਨੁਕਸਾਨ ਦੀ ਭਰਪਾਈ ਦੇ ਲਈ ਕਸ਼ਮੀਰ ਦੇ ਸੇਬ ਵਪਾਰੀ ਨੂੰ ਕਰੀਬ 9 ਲੱਖ ਰੁਪਏ ਦਾ ਚੈੱਕ ਦਿੱਤਾ ਸੀ।
ਇੱਕ ਪਾਸੇ ਤਾਂ ਜਿਹੜੇ ਖੱਡ ਦੇ ਵਿੱਚ ਡਿੱਗਣ ਦੀ ਵਜ੍ਹਾ ਦੇ ਨਾਲ ਟਰੱਕ ਦਾ ਨੁਕਸਾਨ ਹੋਇਆ ਤੇ ਦੂਜੇ ਪਾਸੇ ਅਜਿਹੇ ਮੌਕੇ ਦੇ ਉੱਤੇ ਵੀ ਜਿਹੜੇ ਕਿੰਨੂ ਚੋਰੀ ਕਰਕੇ ਲੈ ਗਏ, ਉਹਨਾਂ ਨੇ ਵੀ ਨੁਕਸਾਨ ਨੂੰ ਦੁੱਗਣਾ ਕਰ ਦਿੱਤਾ। ਹੁਣ ਅੱਗੇ ਵਧਦੇ ਤੇ ਖਬਰ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਜਗਰਾਉਂ ਪੁਲ ਦੇ ਉੱਤੇ ਇੱਕ ਮਹਿਲਾ ਨੇ ਆਪਣੇ ਪਤੀ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ।
ਤੇ ਮਹਿਲਾ ਹਰਿਆਣਾ ਦੇ ਨਰਵਾਣਾ ਦੀ ਰਹਿਣ ਵਾਲੀ ਹੈ, ਜੋ ਰੇਲਵੇ ਓਵਰ ਬ੍ਰਿਜ ਤੋਂ ਛਾਲ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ। ਇਸ ਦੌਰਾਨ ਡਿਊਟੀ ਦੇ ਰਹੇ ਇੱਕ ਟ੍ਰੈਫਿਕ ਮੁਲਾਜ਼ਮ ਨੇ ਮਹਿਲਾ ਨੂੰ ਭੱਜ ਕੇ ਫੜ ਲਿਆ। ਮਹਿਲਾ ਮੁਤਾਬਕ ਉਸ ਦਾ ਪਤੀ ਕਿਸੇ ਹੋਰ ਮਹਿਲਾ ਦੇ ਨਾਲ ਰਹਿ ਰਿਹਾ ਹੈ।
ਸਹੁਰੇ ਵਾਲੇ ਵੀ ਨਹੀਂ ਰੱਖਦੇ, ਉਹ ਵੀ ਧੱਕੇ ਮਾਰ ਕੇ ਕੱਢ ਦਿੰਦੇ ਹੈਗੇ ਆ। ਫਿਰ ਜਾਵਾਂ ਕਿੱਥੇ ਆ?
ਕੀ ਕਹਿੰਦੇ? ਕੀ ਕਹਿੰਦੇ?
ਰੱਖਦੇ ਹੀ ਨਹੀਂ, ਵਾੜਦੇ ਨਹੀਂ ਮੈਨੂੰ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਹਰਿਆਣੇ ਤੋਂ।
ਕਿਹੜੀ ਥਾਂ ਤੋਂ?
ਨਰਵਾਣਾ।
ਨਰਵਾਣਾ ਤੋਂ।
ਮੈਂ ਨਾ ਮੇਰਾ ਸਮਾਨ ਚਾਹੀਦਾ ਮੈਨੂੰ ਇਨਸਾਫ ਤਾਂ ਮੈਨੂੰ ਰੱਖੇ, ਰੱਖਣਾ ਚਾਹੁੰਦਾ ਤਾਂ ਦੱਸੋ, ਨਹੀਂ ਰੱਖਣਾ ਚਾਹੁੰਦਾ ਵੈਸੇ ਹੋਰ ਕੀ ਹੈ। ਰੱਖੇ ਤਾਂ ਸਰ, ਮੈਂ ਤਾਂ ਬਸਾਣਾ ਚਾਹੁੰਦੀ।
ਤੇ ਔਰਤ ਦੀ ਜਾਨ ਬਚਾਉਣ ਵਾਲੇ ਮੁਲਾਜ਼ਮ ਦੇ ਮੁਤਾਬਿਕ ਉਹਨਾਂ ਸੰਬੰਧਿਤ ਥਾਣੇ ਨੂੰ ਪੀੜਤ ਔਰਤ ਬਾਰੇ ਇਤਲਾਹ ਵੀ ਦਿੱਤੀ। ਹਾਲਾਂਕਿ ਮਹਿਲਾ ਦੇ ਘਰੋਂ ਫੋਨ ਕਰਨ ਤੋਂ ਬਾਅਦ ਵੀ ਕੋਈ ਨਹੀਂ ਆਇਆ।
ਇਹ ਮੈਡਮ ਬੜੀ ਫਾਸਟ ਫਾਸਟ ਜਾ ਰਹੇ ਸੀ ਤੇ ਮੇਰੀ ਨਿਗਾਹ ਵੀ, ਮੈਂ ਕਿਹਾ ਪਤਾ ਨਹੀਂ ਕੀ ਗੱਲ, ਇੰਨੀ ਤੇਜ਼ ਕਿਉਂ ਜਾ ਰਹੇ ਨੇ। ਉਹ ਉੱਥੇ ਅੱਗੇ ਜਾ ਕੇ ਫਿਰ ਡਿੱਗ ਗਏ, ਡਿੱਗ ਗਏ। ਮੈਂ ਇਹਨਾਂ ਨੂੰ ਫਿਰ ਜਾ ਕੇ ਉਠਾਇਆ ਤੇ ਮੈਂ ਪੁੱਛਿਆ, ਮੈਡਮ ਕੀ ਗੱਲ ਹੋਈ, ਕੋਈ ਗੱਲ? ਕਹਿੰਦੇ ਜੀ ਮੈਂ ਰੇਲਵੇ ਲਾਈਨਾਂ ਛਾਲ ਮਾਰਨੀ, ਸੁਸਾਈਡ ਕਰਨਾ। ਮੈਂ ਕਿਹਾ ਕੀ ਗੱਲ ਹੋਈ, ਤੁਸੀਂ ਕਿਉਂ ਸੁਸਾਈਡ ਕਰਨਾ, ਕੀ ਗੱਲ ਆ? ਕਹਿੰਦੇ ਜੀ ਮੇਰਾ ਘਰ ਵਾਲਾ ਹਸਬੈਂਡ ਮੈਨੂੰ ਬਹੁਤ ਕੁੱਟਦਾ ਮਾਰਦਾ, ਮੈਂ ਰੇਲਵੇ ਲਾਈਨਾਂ ਛਾਲ ਮਾਰਨੀ ਆ।
ਮਹਿਲਾ ਨੂੰ ਬਾਅਦ ਦੇ ਵਿੱਚ ਥਾਣੇ ਲਿਆਂਦਾ ਗਿਆ, ਜਿੱਥੇ ਪੁਲਿਸ ਨੇ ਮਹਿਲਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਦੀ ਗੱਲ ਕਹੀ ਹੈ।
ਇਹਨਾਂ ਦਾ ਇਹ ਜਿਹੜੇ ਸੁਸਾਈਡ ਕਰਨ ਲੱਗੇ ਸੀ, ਇਹਨਾਂ ਦਾ ਆਪਦੇ ਹਸਬੈਂਡ ਨਾਲ ਤੇ ਇਨ-ਲਾਜ਼ ਨਾਲ ਡਿਸਪਿਊਟ ਚੱਲ ਰਿਹਾ। ਇਸ ਸੰਬੰਧੀ ਕੰਪਲੇਂਟ ਆਈ ਸੀਗੀ ਤੇ ਉਹਦੇ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਗਿਆ ਸੀ। ਤਾਂ ਦੋਨਾਂ ਪਾਰਟੀਆਂ ਦੀ ਗੱਲ ਸੁਣ ਕੇ ਜੋ ਵੀ ਬਣਦੀ ਕਾਰਵਾਈ ਹੋਊਗੀ, that will be done. ਹੁਣ now she is telling me ਕਿ ਮਾਰਨਿੰਗ ਇਹਨਾਂ ਨੂੰ ਉਹਨੇ ਅਸੌਲਟ ਮਤਲਬ ਕੀਤਾ ਹੈ, ਹੱਥ ਤੇ ਇਹਨਾਂ ਦੇ ਇੰਜਰੀ ਹੋਈ ਹੋਈ ਹੈ, ਤਾਂ ਇਹਨਾਂ ਦਾ ਮੈਡੀਕਲ ਕਰਾ ਕੇ ਜੋ ਬਣਦੀ ਕਾਰਵਾਈ ਹੈ, as per law, that will be done.
ਤੇ ਮਹਿਲਾ ਦੇ ਕੋਲ ਇੱਕ 1.5 ਸਾਲ ਦਾ ਬੱਚਾ ਵੀ ਹੈ ਤੇ ਉਸ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ। ਫਿਲਹਾਲ ਪੁਲਿਸ ਮਹਿਲਾ ਦੇ ਪਤੀ ਦੀ ਭਾਲ ਕਰ ਰਹੀ ਹੈ।
ਅੱਗੇ ਵਧਦੇ ਤੇ ਖਬਰ ਲਵਾਂਗੇ ਗੜਸ਼ੰਕਰ ਤੋਂ। ਗੜਸ਼ੰਕਰ ਦੇ ਪਿੰਡ ਚੰਦੇਲੀ ਦੇ ਇੱਕ 28 ਸਾਲ ਦੇ ਨੌਜਵਾਨ ਦਾ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਗਿਆ।
ਤੇ ਵਾਰਦਾਤ 31 ਦਸੰਬਰ ਦੀ ਰਾਤ ਕਰੀਬ 2:30 ਵਜੇ ਵਾਪਰੀ, ਜਦੋਂ ਲੁੱਟ ਦੀ ਨੀਅਤ ਦੇ ਨਾਲ ਕੁਝ ਲੁਟੇਰਿਆਂ ਨੇ ਨੌਜਵਾਨ ਮੋਹਿਤ ਸ਼ਰਮਾ ਦਾ ਕਤਲ ਕਰਕੇ ਉਸ ਦੀ ਲਾਸ਼ ਗੱਡੀ ਦੇ ਵਿੱਚ ਹੀ ਛੱਡ ਦਿੱਤੀ। ਲੁਟੇਰੇ ਜਾਂਦੇ ਸਮੇਂ ਮੋਹਿਤ ਸ਼ਰਮਾ ਦੇ ਗਹਿਣੇ, ਮੋਬਾਈਲ, ਪਰਸ ਲੁੱਟ ਕੇ ਲੈ ਗਏ।
ਕੈਨੇਡਾ 'ਚ ਹੁਣ ਭਾਜੀ ਪਤਾ ਕੁਛ ਨਹੀਂ ਹੈ ਵੀ ਲੁੱਟਾਂ ਖੋਹਾਂ ਵਾਲਿਆਂ ਨੇ ਕਰਤਾ ਕੰਮ ਜਾਂ ਕਿਆ। ਉਹਦੇ ਗਹਿਣੇ, ਪਰਸ, ਮੋਬਾਇਲ ਸਭ ਕੁਛ ਲੈ ਗਏ। ਉਹਨੂੰ ਯਾਰ 'ਚ ਉਹਦੀ ਗੱਡੀ ਖੜ੍ਹੀ ਕਰਕੇ ਤਾਂ ਵਿੱਚ ਪਿਛਲੀ ਸੀਟ 'ਤੇ ਲੰਮਾ ਪਾ ਕੇ ਛੱਡ ਕੇ ਚੱਲ ਗਏ।
ਪਰਿਵਾਰ ਨੇ ਹੁਣ ਕੇਂਦਰ ਸਰਕਾਰ ਤੋਂ ਨੌਜਵਾਨ ਦੀ ਲਾਸ਼ ਵਾਪਸ ਲਿਆਉਣ ਦੀ ਗੁਹਾਰ ਲਗਾਈ ਹੈ। ਹਾਲਾਂਕਿ ਕਤਲ ਦੇ ਵਿੱਚ ਕੌਣ-ਕੌਣ ਸ਼ਾਮਲ ਸੀ, ਇਸ ਬਾਰੇ ਵੀ ਪਰਿਵਾਰ ਜਾਂਚ ਦੀ ਮੰਗ ਕਰ ਰਿਹਾ ਹੈ।
ਔਰ ਪਰਿਵਾਰ ਵੱਲੋਂ ਵੀ ਔਰ ਮੈਂ ਵੀ ਕੇਂਦਰ ਸਰਕਾਰ ਨੂੰ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦੇ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਵੀ ਆ, ਉਹਨਾਂ ਦੇ ਧਿਆਨ ਵਿੱਚ ਇਹ ਸਾਰਾ ਮਾਮਲਾ ਲਿਆਵਾਂਗੇ ਔਰ ਇਸ ਪਰਿਵਾਰ ਦੀ ਜੋ ਵੀ ਮਦਦ ਹੋਊਗੀ ਉਹ ਕੀਤੀ ਜਾਵੇਗੀ।
ਮਾਪਿਆਂ ਦਾ ਇਕਲੌਤਾ ਬੇਟਾ ਮੋਹਿਤ ਸ਼ਰਮਾ 5 ਸਾਲ ਪਹਿਲਾਂ ਕੈਨੇਡਾ ਗਿਆ ਸੀ ਤੇ ਉੱਥੇ ਹੀ ਪੱਕਾ ਹੋ ਗਿਆ ਤੇ ਕਤਲ ਦੀ ਜਾਣਕਾਰੀ ਮੋਹਿਤ ਦੇ ਚਚੇਰੇ ਭਰਾ ਨੇ ਪਰਿਵਾਰ ਨੂੰ ਦਿੱਤੀ, ਜੋ ਹਾਲੇ ਨਵੇਂ ਸਾਲ ਮੌਕੇ ਹੀ ਕੈਨੇਡਾ ਗਿਆ ਸੀ।